ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਵਧੀਆ ਜ਼ਬਰਦਸਤ ਵੀਡੀਓ। ਉਹ ਵੀਡੀਓ ਕਿਸ ਬੇਸ ਤੇ ਆ, ਉਹ ਵੀ ਤੁਹਾਨੂੰ ਦੱਸਾਂਗੇ, ਤੇ ਕੀ ਚੀਜ਼ ਮੈਂ ਬਣਾਉਣੀ ਆ ਉਹ ਵੀ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਸਟਾਰਟ ਕਰਦਾ ਕਰਦੇ ਆਪਾਂ ਵੀਡੀਓ। ਤੇ ਆਪਾਂ ਨੇ ਜੀ ਇੱਕ ਪੁਰਾਣੀ ਟੀ-ਸ਼ਰਟ ਲੈ ਲਈ ਆ, ਤੇ ਇਹ ਟੀ-ਸ਼ਰਟ ਤੋਂ ਆਪਾਂ ਬਹੁਤ ਹੀ ਜ਼ਬਰਦਸਤ ਚੀਜ਼ ਬਣਾਵਾਂਗੇ। ਜੋ ਜ਼ਬਰਦਸਤ ਜ਼ਬਰਦਸਤ ਚੀਜ਼ ਬਣੂਗੀ ਉਹ ਵੀ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇੱਕ ਪੁਰਾਣੀ ਟੀ-ਸ਼ਰਟ ਲੈ ਲਈ ਆ, ਤੇ ਇੱਕ ਚਾਹੀਦਾ ਜੀ ਆਪਾਂ ਨੂੰ ਅਖਬਾਰ। ਤੁਸੀਂ ਅਖਬਾਰ ਵੀ ਲੈ ਸਕਦੇ ਹੋ ਜੇ ਤੁਹਾਡੇ ਕੋਲੇ ਅਖਬਾਰ ਆ, ਜੇ ਤੁਹਾਡੇ ਕੋਲੇ ਮਤਲਬ ਕਿ ਕੋਈ ਚਾਰਟ ਵਗੈਰਾ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਨੇ ਅਖਬਾਰ ਲੈ ਲਿਆ। ਵੈਸੇ ਜੇ ਚਾਰਟ ਲਓਗੇ ਸਭ ਤੋਂ ਵਧੀਆ ਹੋ, ਕਿਉਂਕਿ ਚਾਰਟ ਦੀ ਲੰਬਾਈ ਘੱਟ ਹੁੰਦੀ ਹੈ, ਚੌੜਾਈ ਵੱਧ ਹੁੰਦੀ ਆ। ਤੇ ਅਖਬਾਰ ਆਪਾਂ ਨੂੰ ਡਬਲ 'ਚ ਚਾਹੀਦਾ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜੋ ਆਪਣੀ ਇਹ ਟੀ-ਸ਼ਰਟ ਹੈ, ਇਹ ਟੀ-ਸ਼ਰਟ ਨੂੰ ਇਦਾਂ ਰੱਖ ਕੇ ਆਪਾਂ ਨੇ ਕੀ ਕਰਨਾ, ਇਹ ਟੀ-ਸ਼ਰਟ ਨੂੰ ਬਿਲਕੁਲ ਸਿੱਧਾ ਰੱਖ ਕੇ ਇਹਦੀ ਕਟਿੰਗ ਕਰ ਲੈਣੀ ਆ। ਕਟਿੰਗ ਕਿੱਥੋਂ ਕਰਨੀ ਆ? ਇੱਕ ਤਾਂ ਜਿਹੜੀਆਂ ਇਹਦੀਆਂ ਬਾਜੂ ਨੇ, ਆਹ ਬਾਜੂ ਇਹ ਕੱਟਣੀਆਂ ਨੇ ਉੱਥੇ ਤੱਕ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਦਾਂ ਮਿਲਾ ਕੇ ਦੇਖ ਲੈਂਦੇ ਆ। ਦੇਖੋ ਜੀ, ਇਦਾਂ ਮਿਲਾ ਕੇ ਦੇਖ ਲੈਣਾ। ਇਹ ਤੇ ਆਪਾਂ ਨਿਸ਼ਾਨੀ ਲਗਾ ਲਵਾਂਗੇ, ਜਾਂ ਤਾਂ ਮਾਰਕਾ ਲਗਾ ਸਕਦੇ ਹੋ। ਜੇ ਇਦਾਂ ਕਟਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਵੀ ਕੱਟ ਕਟਿੰਗ ਕਰ ਸਕਦੇ ਹੋ। ਤੇ ਚਲੋ ਜੀ, ਪਹਿਲਾਂ ਤਾਂ ਟੀ-ਸ਼ਰਟ ਕੱਟਦੇ ਆ ਇਹ। ਤੇ ਜਿੰਨਾ ਆਪਣਾ ਮਤਲਬ ਕਿ ਆਪਾਂ ਨੇ ਟੀ-ਸ਼ਰਟ ਚੌੜਾਈ ਲੰਬਾਈ ਜਿੰਨੀ ਵੀ ਹੈਗੀ ਆ, ਉਹਦੇ ਹਿਸਾਬ ਨਾਲ ਆਪਾਂ ਨੇ ਉਨਾ ਹੀ ਅਖਬਾਰ ਕੱਟ ਲੈਣਾ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਕੀ ਕਰਨਾ ਜੀ, ਜੋ ਇਹ ਅਖਬਾਰ ਹੈ ਜੀ, ਇਹਨੂੰ ਇਦਾਂ ਫੋਲਡ ਕਰ ਲੈਣਾ। ਪਹਿਲਾਂ ਇੱਕ ਤੈਅ ਲਾਵਾਂਗੇ ਇਹਦੀ, ਤਿੰਨ ਤਹਿ ਬਣਾਉਣੀਆਂ ਨੇ। ਇੱਕ ਤਹਿ ਇਦਾਂ ਲੱਗ ਜੂਗੀ ਜੀ, ਇੱਕ ਤਹਿ ਤਾਂ ਆਪਾਂ ਨੇ ਲਗਾ ਦਿੱਤੀ ਆ, ਤੇ ਦੂਜੀ ਤਹਿ ਇਦਾਂ ਲਗਾਉਣੀ ਹੈ ਜੀ। ਤੇ ਤੀਜੀ ਤਹਿ ਇਹਦੀ ਆਪਾਂ ਇਦਾਂ ਕਰਕੇ ਫੋਲਡ ਕਰਕੇ ਇਹਨੂੰ ਲਗਾ ਲੈਂਦੇ ਆ, ਇਦਾਂ ਕਰਕੇ, ਠੀਕ ਹੈ ਜੀ। ਇਦਾਂ ਫੋਲਡ ਕਰ ਲੈਂਦੇ ਆ। ਤਕੋਨਾ, ਇਹ ਤੀਜੀ ਤਹਿ ਹੈ ਇਹਦੀ। ਤੇ ਇਦਾਂ ਤਕੋਨਾ ਤਹਿ ਕਰਕੇ ਜੀ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇੰਚੀ ਟੇਪ ਦੇ ਹਿਸਾਬ ਨਾਲ ਇਹ ਡੇਢ ਇੰਚ ਦਾ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ ਗੁਲਾਈ ਪਾ ਕੇ। ਦੇਖੋ ਜੀ, ਡੇਢ ਇੰਚ ਤੇ ਲਗਾਵਾਂਗੇ ਨਿਸ਼ਾਨੀ। ਇਹ ਹੋ ਗਿਆ ਡੇਢ ਇੰਚ, ਠੀਕ ਹੈ ਜੀ। ਇਹਨੂੰ ਗੁਲਾਈ ਦੇ ਵਿੱਚ ਆਪਾਂ ਇਦਾਂ ਕਰਕੇ ਕੱਟ ਲਵਾਂਗੇ।
ਇਹ ਗੁਲਾਈ ਬਾਅਦ ਚੋਂ ਕੱਟਾਂਗੇ, ਪਹਿਲਾਂ ਆਪਾਂ ਨਿਸ਼ਾਨੀ ਲਗਾਉਣਾ ਨੇ ਜੀ। ਹੁਣ ਆਪਾਂ ਨੇ ਕੀ ਕਰਨਾ, ਜਿੱਥੇ ਆਪਾਂ ਨਿਸ਼ਾਨੀ ਲਗਾਈ ਆ ਇੱਥੋਂ ਆਪਾਂ ਛੇ ਇੰਚ ਦੇ ਗੱਭਾ ਨਿਸ਼ਾਨੀ ਲਗਾ ਲਵਾਂਗੇ। ਇੱਥੋਂ ਛੇ ਇੰਚ ਦਾ ਵਿਚਾਲੜਾ ਹਿੱਸਾ, ਠੀਕ ਹੈ ਜੀ। ਤੇ ਸਾਈਡ ਵਾਲੇ ਹਿੱਸੇ ਆਪਾਂ ਨੇ ਲਗਾਉਣੇ ਨੇ ਤਿੰਨ ਤਿੰਨ ਇੰਚ ਦੇ। ਤਿੰਨ ਇੰਚ ਇੱਧਰ ਲਗਾ ਲੈਂਦੇ ਆ ਤੇ ਤਿੰਨ ਇੰਚ ਆਪਾਂ ਇੱਧਰ ਲਗਾ ਲੈਂਦੇ ਆ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੀ ਇਹ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ ਤੇ ਇਹਦੀ ਆਪਾਂ ਇਦਾਂ ਕਰਕੇ ਇਦਾਂ ਪੱਤੀ ਦੀ ਸ਼ੇਪ ਬਣਾਉਣੀ ਆ, ਮਤਲਬ ਕਿ ਫਲਾਵਰ ਬਣਾਉਣਾ ਆਪਾਂ ਇਹਦਾ, ਆਪਾਂ ਫਲਾਵਰ ਦਾ ਪਿੱਲੋ ਬਣਾਵਾਂਗੇ, ਠੀਕ ਹੈ ਜੀ। ਇਦਾਂ ਕਰਕੇ ਜੀ ਦੇਖੋ ਪੱਤੀ ਦੀ ਸ਼ੇਪ ਆ ਗਈ ਆ। ਹੁਣ ਆਪਾਂ ਇਹਦੀ ਕਟਿੰਗ ਕਰਦੇ ਆ। ਲੋ ਜੀ, ਕਟਿੰਗ ਇਹਦੀ ਆਪਾਂ ਕਰ ਲਈ। ਹੁਣ ਆਪਾਂ ਪੱਤੀ ਦੀ ਕਟਿੰਗ ਸ਼ੇਪ ਦੇਣਾ ਚਾਹੁੰਦੇ ਹੋ ਸ਼ੇਪ ਦੇ ਸਕਦੇ ਹੋ, ਜੇ ਤਿੱਖੀ ਦੇਣਾ ਚਾਹੁੰਦੇ ਹੋ ਸ਼ੇਪ ਤਿੱਖੀ ਦੇ ਸਕਦੇ ਹੋ, ਜੇ ਗੋਲਾਈ ਵਾਲੀ ਸ਼ੇਪ ਦੇਣਾ ਚਾਹੁੰਦੇ ਹੋ ਤਾਂ ਗੋਲਾਈ ਵਾਲੀ ਵੀ ਦੇ ਸਕਦੇ ਹੋ, ਠੀਕ ਹੈ ਜੀ। ਉਹ ਆਪਦੇ ਹਿਸਾਬ ਨਾਲ ਦੇ ਸਕਦੇ ਹੋ ਸ਼ੇਪ। ਲੋ ਜੀ, ਆਪਾਂ ਪੱਤੀ ਦੀ ਸ਼ੇਪ ਦੇ ਦਿੱਤੀ ਆ ਤੇ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ ਜੀ ਕਿੰਨਾ ਸੋਹਣਾ ਫਲਾਵਰ ਬਣਿਆ ਇਹ ਆਪਣਾ, ਠੀਕ ਹੈ ਜੀ। ਹੁਣ ਇਹੀ ਫਲਾਵਰ ਆਪਾਂ ਇਹਦੇ ਉੱਪਰ ਰੱਖ ਲਵਾਂਗੇ ਸ਼ਰਟ ਉੱਪਰ ਤੇ ਨਿਸ਼ਾਨੀ ਲਗਾ ਕੇ ਫਿਰ ਸ਼ਰਟ ਨੂੰ ਵੀ ਆਪਾਂ ਕੱਟ ਲੈਂਦੇ ਆ। ਸ਼ਰਟ ਆਪਾਂ ਵਿਛਾ ਲਈ ਹੈ ਜੀ, ਠੀਕ ਹੈ ਜੀ। ਤੇ ਇਹਦੇ ਉੱਤੇ ਹੁਣ ਆਪਾਂ ਇਹ ਫਲਾਵਰ ਰੱਖ ਲੈਂਦੇ ਆ। ਹੁਣ ਇਹ ਤੇ ਆਪਾਂ ਨਿਸ਼ਾਨੀ ਲਗਾਉਂਦੇ ਆ। ਦੇਖੋ ਜੀ ਆਪਣਾ ਕਿੰਨਾ ਸੋਹਣਾ ਫਲਾਵਰ ਬਣਿਆ ਬਣਿਆ ਟੀ-ਸ਼ਰਟ ਦਾ। ਹੁਣ ਜਿਹੜੇ ਇਹ ਦੋਹੇ ਪਾਸੇ ਨੇ, ਇਹ ਤਾਂ ਆਜੂ ਆਪਣਾ ਬਾਹਰਲਾ ਪਾਸਾ ਜੀ, ਇਹ ਆਜੂ ਆਪਣਾ ਅੰਦਰਲਾ ਪਾਸਾ। ਇਹ ਹੁਣ ਜੀ ਇਹ ਨਹੀਂ ਆਪਣੀ ਕਰਨੀ ਹੈ ਜੀ ਸਿਲਾਈ, ਕਿਉਂਕਿ ਸਿਲਾਈ ਕਰਕੇ ਫਿਰ ਇਹ ਆਪਣਾ ਪਿੱਲੋ ਬਣੂ ਇਹਦੇ ਵਿੱਚ ਜਦੋਂ ਰੂੰ ਵਗੈਰਾ ਭਰੀ ਗਈ। ਤੇ ਹੁਣ ਸਿਲਾਈ ਕਰਨ ਵਾਸਤੇ ਆਪਾਂ ਨੂੰ ਚਾਹੀਦੀ ਹੈ ਸੂਈ ਧਾਗੇ ਦੀ ਲੋੜ। ਆਪਾਂ ਇਹ ਸਿਲਾਈ ਮਸ਼ੀਨ ਤੇ ਵੀ ਕਰ ਸਕਦੇ ਸੀ, ਪਰ ਮਸ਼ੀਨ ਤੇ ਨਹੀਂ ਕਰ ਸਕਦੇ ਕਿਉਂਕਿ ਇਹ ਕੱਪੜਾ ਬਨੈਣ ਵਾਲਾ ਹੁੰਦਾ ਤੇ ਉਹਦੇ ਵਿੱਚ ਟੱਪਾ ਸੜਦੀ ਹੁੰਦੀ ਹੈ ਮਸ਼ੀਨ, ਇਸ ਲਈ ਆਪਾਂ ਇਹਨੂੰ ਸੂਈ ਧਾਗੇ ਨਾਲ ਸਿਲਾਈ ਕਰ ਲੈਨੇ ਆ ਇਦਾਂ ਸਾਰੇ ਆਲੇ ਦੁਆਲੋਂ, ਠੀਕ ਹੈ ਜੀ। ਆ ਸਾਰੇ ਫਲਾਵਰ ਦੀ ਸਿਲਾਈ ਕਰਦੇ ਆ। ਲਓ ਜੀ, ਆਪਾਂ ਨੇ ਸਾਰਾ ਫਲਾਵਰ ਆਲੇ ਦੁਆਲੋਂ ਸਿਲਾਈ ਕਰ ਲਿਆ ਸੂਈ ਦੀ ਸੂਈ ਧਾਗੇ ਨਾਲ ਤੇ ਹੁਣ ਇਹਨੂੰ ਆਪਾਂ ਸਿੱਧਾ ਕਰ ਲੈਨੇ ਆ। ਜੋ ਵੀ ਇਹਦੀਆਂ ਪੱਤੀਆਂ ਨੇ ਸਾਰੀਆਂ ਆਪਾਂ ਸਿੱਧੀਆਂ ਕਰ ਲੈਨੇ ਆ। ਜੀ ਆਪਾਂ ਨੇ ਇਹ ਸਿੱਧਾ ਕਰ ਲਿਆ। ਹੁਣ ਵਿੱਚ ਇਹਦੇ ਵਿੱਚ ਆਪਾਂ ਭਰਾਂਗੇ ਰੂੰ। ਜਿਹੜੀ ਆ ਆਪਣੀ ਇਹ ਰੂੰ ਹੈ ਜੀ, ਇਹ ਅੰਗਰੇਜ਼ੀ ਰੂੰ ਆ, ਤੇ ਇਹ ਇਹਦੇ ਵਿੱਚ ਆਪਾਂ ਭਰ ਦਿੰਨੇ ਆ।
ਤੇ ਆਪਾਂ ਨੇ ਰੂਈ ਇਹਦੇ ਵਿੱਚ ਭਰ ਦਿੱਤੀ ਆ। ਹੁਣ ਜਿਹੜਾ ਮਤਲਬ ਕਿ ਇਹ ਵਾਲਾ ਹਿੱਸਾ ਹੈ ਜੀ, ਇਹ ਆਪਾਂ ਸਾਰਾ ਸੂਈ ਦੇ ਸੂਈ ਧਾਗੇ ਦੀ ਮਦਦ ਨਾਲ ਸਾਰਾ ਸਿਲਾਈ ਕਰ ਦਿੰਦੇ ਆ। ਇਦਾਂ ਕਰਕੇ ਨਾ ਦੋਹੇ ਪਾਸੇ ਇਦਾਂ ਅਟੈਚ ਕਰਕੇ ਇਹਨੂੰ ਸਿਲਾਈ ਕਰ ਦਿੰਦੇ ਆ ਸਾਰੇ ਨੂੰ। ਲਓ ਜੀ, ਆਪਾਂ ਨੇ ਇਹ ਸਾਰੀ ਰੂਈ ਇਹਦੇ ਵਿੱਚ ਭਰ ਦਿੱਤੀ ਆ, ਇਹਨੂੰ ਇੱਥੋਂ ਸਿਲਾਈ ਕਰ ਦਿੱਤਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹਦਾ ਵਿਚਲਾ ਹਿੱਸਾ ਕੱਟਿਆ ਹੋਇਆ ਸੀ ਉਹ ਆਪਾਂ ਮਤਲਬ ਕਿ ਕੋਈ ਵੀ ਕਲਰ ਦਾ ਲੈ ਲਓ ਜਿਹੜਾ ਇਹ ਤੇ ਮੈਚਿੰਗ ਕਰੂਗਾ, ਇੰਨਾ ਕੁ ਕਲਰ ਦਾ ਕੱਪੜਾ ਲੈ ਲਿਆ ਆਪਾਂ ਨੇ। ਤੇ ਇਹ ਜਿਹੜਾ ਗਲਾਈ ਵਿੱਚੋਂ ਕੱਟਿਆ ਹੋਇਆ ਸੀ ਇਹ ਪੀਸ ਇਹਦੇ ਉੱਤੇ ਰੱਖ ਕੇ ਇਹ ਤੋਂ ਥੋੜਾ ਜਿਹਾ ਇਹ ਵੱਡਾ ਕੱਟਣਾ ਗਲਾਈ ਦੇ ਵਿੱਚ, ਤੇ ਇਹਨੂੰ ਵੱਡਾ ਕੱਟ ਕੇ ਤੇ ਇਹਦੇ ਆਪਾਂ ਨਿਚਲੇ ਹਿੱਸੇ ਦੇ ਉੱਤੇ ਜੜ ਦਵਾਂਗੇ, ਆਹ ਵਾਲੇ ਹਿੱਸੇ ਤੇ ਤੇ ਜੜ ਦਵਾਂਗੇ ਇਦਾਂ ਹੀ ਸੂਈ ਦੀ ਮਦਦ ਨਾਲ। ਇਹ ਹਿੱਸੇ ਜੜ ਕੇ ਫੇਰ ਆਪਾਂ ਜਿਹੜਾ ਉੱਪਰਲਾ ਹਿੱਸਾ ਉਹ ਵੀ ਆਪਾਂ ਕੱਟਾਂਗੇ, ਉਹ ਤੁਹਾਨੂੰ ਦੱਸਾਂਗੇ ਕਿਵੇਂ ਕਟਿੰਗ ਹੋਊਗਾ। ਪਹਿਲਾਂ ਇਹ ਕਟਿੰਗ ਕਰ ਲਓ ਜੀ। ਇਸ ਤਰ੍ਹਾਂ ਆਪਾਂ ਨੌ ਇੰਚ ਲੰਬਾਈ ਕੱਪੜਾ ਲੈ ਲੈਣਾ, ਨੌ ਇੰਚੀ ਲੰਬਾਈ ਲੈਣੀ ਹੈ, ਨੌ ਇੰਚੀ ਚੌੜਾਈ ਲੈਣੀ ਹੈ। ਤੇ ਇਹਦੀ ਸਿੰਗਲ ਦੀ ਆਪਾਂ ਕਰ ਲੈਣੇ ਆ ਕਟਿੰਗ, ਤੇ ਫੇਰ ਇਹਦਾ ਆਪਾਂ ਬਣਾਉਂਦੇ ਆ ਗੋਲ ਝਾਰਾ, ਤੇ ਗੋਲ ਝਾਰੇ ਦੇ ਵਿੱਚ ਭਰਾਂਗੇ ਆਪਾਂ ਰੂੰ। ਆਪਾਂ ਨੇ ਕੱਟ ਲਈ ਸੀ ਇਹਦੀ, ਇਹ ਵੱਡਾ ਮਤਲਬ ਕਿ ਗਲਾਈ ਦੇ ਵਿੱਚ ਵੱਡਾ ਜ਼ਿਆਦਾ ਕੱਟਿਆ ਸੀ, ਤੇ ਨੌ ਨੌ ਇੰਚ ਦਾ ਨੌ ਇੰਚ ਚੌੜਾਈ ਰੱਖ ਕੇ ਨੌ ਇੰਚ ਲੰਬਾਈ ਰੱਖ ਕੇ ਗਲਾਈ ਕੱਟੀ ਹੈ ਇਹਦੀ। ਤੇ ਫਿਰ ਇਹਨੂੰ ਸੂਈ ਦੀ ਮਦਦ ਨਾਲ ਇਦਾਂ ਸਾਰੇ ਸਰੋਪੇ ਲਗਾ ਲੈਣੇ ਨੇ, ਤੇ ਸਾਰੇ ਜਦੋਂ ਸਰੋਪੇ ਲੱਗ ਜਾਣਗੇ ਤੇ ਫਿਰ ਇਹਨੂੰ ਆਪਾਂ ਜੋ ਸੂਈ ਦੇ ਧਾਗੇ ਨਾਲ ਸਰੋਪੇ ਲਗਾਏ ਨੇ ਇਹ ਧਾਗਾ ਆਪਾਂ ਨੇ ਖਿੱਚ ਲੈਣਾ, ਤੇ ਜਿਹਦੇ ਨਾਲ ਆਪਾਂ ਇਹਦੇ ਵਿੱਚ ਰੂਈ ਭਰ ਦਵਾਂਗੇ। ਤੇ ਦੇਖੋ ਜੀ, ਇਦਾਂ ਕਰਕੇ ਆਪਾਂ ਸਾਰਾ ਇਹ ਇਕੱਠਾ ਕਰ ਲੈਣਾ, ਇਦਾਂ ਕਰਕੇ ਧਾਗਾ ਸਾਰਾ ਖਿੱਚ ਲੈਣਾ। ਦੇਖੋ ਜੀ, ਠੀਕ ਹੈ ਜੀ, ਇਹਦਾ ਖਿੱਚ ਕੇ ਹੁਣ ਇਹਦੇ ਵਿੱਚ ਆਪਾਂ ਰੂੰ ਭਰ ਦਵਾਂਗੇ। ਪਹਿਲਾਂ ਤਾਂ ਇਹਦੇ ਵਿੱਚ ਭਰਾਂਗੇ, ਜਿਹੜਾ ਆਪਣਾ ਇਹ ਵਾਲਾ ਬਣਾਇਆ ਸੀ ਇਹਦੇ ਵਿੱਚ ਰੂੰ ਭਰ ਦਵਾਂਗੇ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਰੂੰ ਭਰ ਦਵਾਂਗੇ, ਭਰ ਦਿੰਨੇ ਆ। ਇਦਾਂ ਕਰਕੇ ਨਾ ਸਾਰੀ ਸੈਟਿੰਗ ਦੇ ਨਾਲ ਸਾਰੀ ਰੂੰ ਭਰ ਦਵਾਂਗੇ। ਦੇਖੋ ਜੀ, ਇਦਾਂ ਕਰਕੇ ਰੂੰ ਆਪਾਂ ਨੇ ਭਰ ਲਈ ਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜੋ ਇਹ ਸੂਈ ਧਾਗਾ ਆਪਾਂ ਨੇ ਲਾਇਆ ਹੋਇਆ ਤੇ ਇਦਾਂ ਕਰਕੇ ਧਾਗਾ ਸਾਰਾ ਆਪਾਂ ਨੇ ਖਿੱਚ ਲੈਣਾ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਇਹਦੇ ਵਿੱਚ ਰੱਖ ਕੇ ਇਹਦੀ ਮਦਦ ਨਾਲ ਆਪਾਂ ਆਲੋ ਦਾਲੋ ਇਹਨੂੰ ਸਿਲਾਈ ਕਰ ਲੈਣੇ ਆ। ਇਦਾਂ ਕਰਕੇ ਸਾਰੇ ਟਾਂਕੇ ਭਰ ਦਿੰਨੇ ਆ ਇਹਦੇ ਵਿੱਚ, ਤੇ ਆਪਣਾ ਬਹੁਤ ਸੋਹਣਾ ਫਲਾਵਰ ਵਾਲਾ ਪਿੱਲੋ ਤਿਆਰ ਹੋਊਗਾ। ਤੇ ਬੱਚੇ ਵੀ ਇਹਨੂੰ ਦੇਖੋ ਜੀ, ਆਪਣਾ ਕਿੰਨਾ ਸੋਹਣਾ ਪਿੱਲੋ ਵਾਲਾ ਪਿੱਲੋ ਤਿਆਰ ਹੋ ਗਿਆ ਫਲਾਵਰ ਵਾਲਾ। ਤੇ ਦੇਖੋ, ਇਹ ਹੈਗੀ ਫਰੰਟ ਜੀ, ਇਹ ਹੈਗੀ ਆ ਬੈਕ। ਬੈਕ ਆਪਾਂ ਨੇ ਇਹ ਤਾਂ ਰੱਖੀ ਹੈ ਕਿਉਂਕਿ ਇਹ ਜੋ ਸ਼ਰਟ ਦਾ ਉਹ ਸੀ ਕਲਰ, ਇਹ ਥੋੜਾ ਜਿਹਾ ਫਿੱਟਿਆ ਹੋਇਆ ਹੋਇਆ ਸੀ, ਮਤਲਬ ਕਿ ਕਲਰ ਇਹਦਾ ਉੱਡਿਆ ਹੋਇਆ ਸੀ, ਤੇ ਇਸ ਲਈ ਆਪਾਂ ਬੈਕ ਪਾਸਾ ਇਹ ਰੱਖ ਲਿਆ ਤੇ ਫਰੰਟ ਵਾਲਾ ਪਾਸਾ ਜੋ ਡਾਰਕ ਸੀ ਸ਼ਰਟ ਦਾ ਪਾਸਾ ਉਹ ਰੱਖ ਲਿਆ। ਤੇ ਦੇਖੋ ਜੀ, ਬਹੁਤ ਸੋਹਣਾ ਤਿਆਰ ਹੋਇਆ।
ਤੇ ਬਣਾਉਣ ਨੂੰ ਉਹਨੂੰ ਟਾਈਮ ਤਾਂ ਕਾਫੀ ਲੱਗ ਜਾਂਦਾ, ਪਰ ਚੀਜ਼ ਬਣ ਕੇ ਪੂਰੀ ਵਧੀਆ ਰੈਡੀ ਹੋ ਜਾਂਦੀ। ਨਾਲ ਤਾਂ ਆਪਣੀ ਟੀ-ਸ਼ਰਟ ਕੰਮ ਆ ਗਈ, ਪੁਰਾਣੀ ਨਹੀਂ ਆਪਾਂ ਸਿੱਟ ਦਿੰਨੇ ਆ, ਨਾਲੇ ਮਤਲਬ ਕਿ ਆਪਣੀ ਜੋ ਰੂੰ ਪਈ ਸੀ ਵਾਧੂ ਉਹ ਆਪਣੇ ਕੰਮ ਆ ਗਈ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਲਾਈਕ ਬਹੁਤ ਜ਼ਿਆਦਾ ਘੱਟ ਆਉਂਦੇ ਨੇ ਤੇ ਲਾਈਕ ਵੱਧ ਤੋਂ ਵੱਧ ਕਰਿਆ ਕਰੋ ਜੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੇ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਜੀ, ਆਪਣਾ ਪਿੱਲੋ ਕਿੰਨਾ ਵਧੀਆ ਲੱਗਦਾ, ਫਲਾਵਰ ਵਾਲਾ, ਬਹੁਤ ਸੋਹਣਾ ਲੱਗਦਾ ਤੇ ਸੋਫੇ ਤੇ ਪਿਆ। ਇਦਾਂ ਹੀ ਆਪਾਂ ਜੋ ਵੀ ਆਪਣੀਆਂ ਸ਼ਰਟਾਂ ਹੁੰਦੀਆਂ ਨੇ ਅਲੱਗ-ਅਲੱਗ ਕਲਰਾਂ ਦੀਆਂ, ਸਾਰੀਆਂ ਇਦਾਂ ਹੀ ਪਿੱਲੋ ਬਣਾ ਕੇ ਸੋਫੇ ਤੇ ਰੱਖ ਲਵਾਂਗੇ ਤੇ ਬਹੁਤ ਸੋਹਣਾ ਆਪਣਾ ਸੋਫੇ ਤੇ ਰੱਖਿਆ ਹੋਇਆ ਪਿੱਲੋ ਬਹੁਤ ਘੈਂਟ ਲੱਗਦਾ। ਤੇ ਚਲੋ ਜੀ, ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ।